ਆ ਹੁਣ ਚੰਡੀਗੜ੍ਹ ਪੁਲਿਸ ਕੀ ਕਰਦੀ ਹੈ? ਅਸੀਂ ਵੀ ਆਪਣੀ ਪੁਲਿਸ ਨੂੰ ਇਹੀ ਕਿਹਾ ਹੁਣ ਵੀ ਪਹਿਲਾਂ ਹੀ ਕੱਟ ਕੇ ਰੱਖਿਆ ਕਰੋ ਚਲਾਨ, ਬਸ ਨੰਬਰ ਉਹ ਜਿੰਨੇ ਚਿਰ ਤੁਹਾਡੇ ਕੋਲ ਡੀਐਸਪੀ ਦਾ ਜਾਂ ਆਪਦੇ ਚਾਚੇ ਦਾ ਜਾਂ ਕਿਸੇ ਮਾਮੇ ਦਾ ਫੋਨ ਲਾਵੇ ਤੁਹਾਡੇ ਕੰਨ ਨੂੰ, ਓਨੇ ਚਿਰ 'ਚ ਬਸ ਭਰ ਕੇ ਉਹਦਾ ਗੱਡੀ ਦਾ ਨੰਬਰ, ਓਹੋ ਤੁਸੀਂ ਐਂ ਕਰਿਆ ਕਰੋ, ਓਹੋ ਹੁਣ ਤਾਂ ਭਰਤਾ ਬਸ। ਆਹੀ ਤਰੀਕਾ, ਹੋਰ ਤਰੀਕਾ ਕੋਈ ਨਹੀਂ, ਉਹਦੀ ਲਾ ਦਿੰਦੇ ਕੰਨ 'ਤੇ ਕਿਸੇ ਨਾ ਕਿਸੇ ਦਾ, ਆ ਮੰਤਰੀ ਸਾਹਿਬ ਨਾਲ ਕਰਿਓ ਗੱਲ ਜੀ। ਇਸੇ ਕਰਕੇ ਫਿਰ ਲੀਡਰਾਂ ਦੇ ਮੁੱਦੇ ਵੀ ਬਹੁਤ ਛੋਟੇ ਰਹਿ ਜਾਂਦੇ ਨੇ। ਉਹਨਾਂ ਨੂੰ ਐਂ ਲੱਗਦਾ ਜੇ ਮੈਂ ਚਲਾਨ ਤੋਂ ਬਚਾਤਾ ਵਾ ਮੇਰੀ ਵੋਟ ਪੱਕੀ ਹੋ ਗਈ। ਉਹ ਫਿਰ ਚਲਾਨ ਤੋਂ ਗਾਹਾਂ ਲਾਲ ਕੁਝ ਕਹਿੰਦੇ ਨਹੀਂ, ਉਹ ਤੁਹਾਨੂੰ ਲਾਲਚ ਕੀ ਦਿੰਦੇ ਫਿਰ ਵੀ ਤੁਸੀਂ ਸਾਡੀ ਸਰਕਾਰ ਬਣਾਓ, ਤੁਹਾਡਾ ਚਲਾਨ ਨਹੀਂ ਹੋਊ। ਲੈ ਇਹ ਕੋਈ ਮੁੱਦਾ ਜੀ? ਇਹ ਕੋਈ ਵਿਜ਼ਨ ਹੈ? ਇਹ ਕੋਈ ਰੋਡ ਮੈਪ ਹੈ? ਉਹ ਸੁਖਬੀਰ ਬਾਦਲ ਕਹੀ ਜਾਂਦਾ ਸੀ ਇੱਕ ਦਿਨ, ਕਹਿੰਦਾ ਸਾਡੀ ਸਰਕਾਰ ਵੇਲੇ ਦੇਖ ਲਓ ਤੁਸੀਂ ਮੋਟਰਸਾਈਕਲ ਤੇ ਲਾਉਂਦੇ ਨਹੀਂ ਹੁੰਦੇ ਸੀ ਨੰਬਰ, ਹੁਣ ਆ ਜਾਣ ਤੋਂ ਨੰਬਰ ਫੇਰ ਨਾ ਲਾਇਓ। ਲੈ ਇਹ ਵਿਜ਼ਨ ਹੈ ਜੀ? ਤੁਸੀਂ ਕੋਈ ਦੱਸੋ ਅਸੀਂ ਕੀ ਕਰਾਂਗੇ? ਆਪਾਂ ਇਸ ਵਕਤ ਦੁਨੀਆ ਜਿਹੜੀ ਹੈ ਕੰਪੀਟੀਸ਼ਨ ਦਾ ਜ਼ਮਾਨਾ ਹੈ, ਚਾਈਨਾ ਨਾਲ, ਜਾਪਾਨ ਨਾਲ, ਯੂਰਪ ਨਾਲ ਮੁਕਾਬਲੇ ਹੋ ਗਏ ਤੇ ਆਪਾਂ ਹਜੇ ਆਪਸ 'ਚ ਹੀ ਲੱਗੇ ਹੋਏ ਹਾਂ। ਮੇਰਾ ਚਲਾਨ ਜੀ, ਮੇਰਾ ਆ ਜੀ। ਆਪਾਂ ਗਲਤੀ ਉਹ ਕਰਦੇ ਹਾਂ, ਚਲਾਨ ਕਿਉਂ ਹੋ ਜੂਗਾ, ਕਿਵੇਂ ਹੋ ਜੂਗਾ ਚਲਾਨ? ਆਪਣੇ ਦੇਖ ਲਓ ਤੁਸੀਂ ਕਿੰਨਾ, ਚਲੋ ਹੁਣ ਤਾਂ ਆਪਣੇ ਪੰਜਾਬ 'ਚ ਵੀ ਇਦਾਂ ਕਰ ਲਿਆ। ਪਹਿਲਾਂ ਚੰਡੀਗੜ੍ਹ ਆਉਣ ਤੋਂ ਪਹਿਲਾਂ ਡਰਾਈਵਰ ਜਿਹੜੇ ਨੇ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਹੁਣ ਚੰਡੀਗੜ੍ਹ ਆ ਗਿਆ, ਇੱਥੇ ਤਾਂ ਕੋਈ ਨਾ ਕੋਈ ਤਾਂ ਗਲਤੀ ਮੈਥੋਂ ਹੋਊਗੀ। ਉਧਰੋਂ ਖਰੜ ਆ ਕੇ ਹੱਥ ਕੰਬਣ ਲੱਗ ਜਾਂਦੇ ਸੀ ਵੀ ਯਾਰ ਅੱਗੇ ਜਾਣਾ ਔਖਾ ਹੋ ਜਾਊਗਾ, ਅੱਜ ਚੰਡੀਗੜ੍ਹ ਹੈ ਜੀ। ਉਹ ਚੰਡੀਗੜ੍ਹ ਕਿਹੜਾ ਕੋਈ ਕੁੱਟਦੇ ਮਾਰਦੇ, ਡੰਡੇ ਹੀ ਹੈ ਨਹੀਂ ਇਹਨਾਂ ਕੋਲ ਤਾਂ। ਆਪਣੇ ਕੋਲ ਹਜੇ ਡੰਡੇ ਹੁੰਦੇ ਆ, ਇਹਨਾਂ ਕੋਲ ਡੰਡੇ ਹੀ ਹੈ ਨਹੀਂ, ਇਹਨਾਂ ਕੋਲ ਪੈਨ ਹੈ, ਉਹ ਬਹੁਤ ਖਤਰਨਾਕ ਹੈ। ਪੈਨ ਦੀ ਮਾਰ ਬਹੁਤ ਜ਼ਿਆਦਾ ਖਤਰਨਾਕ, ਕਲਮ ਦੀ ਮਾਰ। ਫਿਰ ਜਦੋਂ ਤਿੰਨ ਵਾਰੀ ਚੰਡੀਗੜ੍ਹ ਆਉਣਾ ਪੈਂਦਾ, ਫਿਰ ਸਾਰਾ ਦਿਨ ਇੱਥੇ ਚਲਾਨ ਭੁਗਤਣ ਤੇ ਲੱਗਦਾ। ਉਸ ਵੇਲੇ ਫਿਰ ਬੰਦਾ ਯਾਦ ਕਰਦਾ ਜੇ ਉਹਦੇ ਲਾਲ ਬੱਤੀ ਨਾ ਲੰਘਦੇ ਆ 3 ਦਿਨ ਬਚ ਜਾਂਦੇ ਆਪਣੇ। ਡੰਡੇ ਦਾ ਕੀ, ਉਹ ਤਾਂ ਸ਼ਾਮ ਤੱਕ ਠੀਕ ਹੋ ਜਾਂਦਾ, ਨੀਲ ਜਿਹਾ ਪੈਂਦਾ ਹੋਣਾ, ਇਹ ਕੋਈ ਕਿਹੜੀ ਗੱਲ ਹੈ। ਨਾਲੇ ਇਹ ਤਾਂ ਆਪਣੇ ਕਲਚਰ 'ਚ ਹੁਣ ਪਹਿਲੇ ਦਿਨ ਹੋਈ ਹੈ ਜੀ। ਛੋਟੇ ਹੁੰਦੇ ਨੂੰ ਮਾਂ ਕੁੱਟਦੀ ਹੈ, ਥੋੜ੍ਹਾ ਜਿਹਾ ਵੱਡੇ ਹੋ ਜੇ ਬਾਪੂ ਕੁੱਟਣ ਲੱਗ ਜਾਂਦਾ, ਫਿਰ ਜਵਾਕਾਂ 'ਚ ਜਦੋਂ ਖੇਡਦੇ ਆ ਉਦੋਂ ਜਵਾਕ ਇੱਧਰ ਇੱਕ ਅੱਧਾ ਲਾ ਦਿੰਦਾ ਜਾਂ ਆਪਾਂ ਲਾ ਦਿੰਦੇ ਆ। ਸਕੂਲ ਭੇਜਦੇ ਨੇ, ਮਾਸਟਰ ਕੁੱਟਣ ਲੱਗ ਜਾਂਦਾ। ਕਾਲਜ ਜਾਂਦੇ ਹਾਂ, ਕੰਡਕਟਰਾਂ ਨਾਲ ਲੜਾਈਆਂ ਹੋਣ ਲੱਗ ਜਾਂਦੀਆਂ, ਬੱਸਾਂ ਵਾਲਿਆਂ ਨਾਲ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਆ ਜਾਂ ਉਹ ਕੁੱਟ ਦਿੰਦੇ ਨੇ, ਜਾਂ ਫਿਰ ਕਾਲਜ 'ਚ ਆਪਸ 'ਚ ਮੁੰਡੇ ਕੋਲ ਲੜਾਈ ਹੋ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਵੱਡੇ ਹੁੰਦੇ ਪੁਲਿਸ ਕੁੱਟਣ ਲੱਗ ਜਾਂਦੀ ਹੈ।
ਵਿਆਹ ਹੋਣ ਲੱਗਾ ਘਰ ਵਾਲੀ ਕੁੱਟਣ ਲੱਗ ਜਾਂਦੀ ਹੈ, ਉਦੋਂ ਗਾਂਹ ਜਵਾਕ ਹੋ ਜਾਂਦੇ ਨੇ, ਉਹ ਕੁੱਟਣ ਲੱਗ ਜਾਂਦੇ ਨੇ। ਇਹ ਤਾਂ ਸਾਰੀ ਉਮਰ ਹੀ ਚੱਲੀ ਜਾਂਦਾ ਆਪਣਾ ਤਾਂ। ਸੋ ਇਹਨੂੰ ਤਾਂ ਆਪਾਂ ਕੋਈ ਖਾਸ ਨਹੀਂ ਮੰਨਦੇ, ਕਹਿੰਦੇ ਤੂੰ ਦੋ ਥੱਪੜ ਲਾ ਲੈ, ਕਿਹੜੀ ਗੱਲ ਹੀ ਕਰੀ। ਪਰ ਆਹ ਕਲਮ ਨਾ ਚਲਾਈ। ਕਲਮ ਦਾ ਜ਼ਮਾਨਾ ਜਨਾਬ, ਕਲਮ ਚੱਕੋ, ਹੱਥ ਨਾ ਚੱਕੋ, ਕਲਮ ਚੱਕੋ। ਔਰ ਜਿਹਨੇ ਕਲਮ ਚੱਕ ਲਈ, ਉਹ ਤੇ ਕੋਈ ਹੱਥ ਨਹੀਂ ਚੱਕ ਸਕਦਾ, ਉਹ ਤੇ ਨਹੀਂ ਹੱਥ ਚੱਕ ਸਕਦਾ। ਉਹਨੂੰ ਆਪਣੇ ਰਾਈਟਸ ਪਤਾ ਲੱਗ ਜਾਂਦਾ, ਉਹਨੂੰ ਆਪਣੇ ਅਧਿਕਾਰ ਪਤਾ ਲੱਗ ਜਾਂਦਾ।